ਸਾਡੇ ਇੰਨੇ ਯੋਧੇ, ਮਹਾਂਵੀਰ, ਪਹਿਲਵਾਨ ਇੰਨੇ ਤਕੜੇ ਤਕੜੇ ਹੋਏ ਨੇ ਕਿ ਉਹਨਾਂ ਵੱਲ ਵੇਖ ਕੇ ਸਾਨੂੰ ਆਪਣੀ ਜਿਹੜੀ ਲਾਈਫ ਜੀਣੀ ਚਾਹੀਦੀ ਹੈ। ਜਿਹੜੀ ਕੌਮ ਦਾ ਐਡਾ ਵੱਡਾ ਇਤਿਹਾਸ ਹੋਵੇ, ਉਸ ਕੌਮ ਨੂੰ ਤੇ ਕਿਸੇ ਵੱਲ ਵੇਖਣ ਦੀ ਲੋੜ ਹੀ ਨਹੀਂ। ਸਾਢੇ ਪੰਜ ਤੋਂ ਤਕਰੀਬਨ ਸਾਢੇ ਸੱਤ, ਪੌਣੇ ਅੱਠ, ਅੱਠ ਵਜੇ ਤੱਕ ਜਿੰਮ ਦੇ ਵਿੱਚ ਆਪਣੀ ਮਿਹਨਤ ਕਰਨ ਤੋਂ ਬਾਅਦ ਦੋ ਤੋਂ ਢਾਈ ਘੰਟੇ ਫਿਰ ਵਾਪਸ ਜਾ ਕੇ ਆਪਣਾ ਤਿਆਰ ਹੋ ਕੇ ਤੇ ਆਪਣੀ ਡਿਊਟੀ 'ਤੇ ਪਹੁੰਚ ਜਾਈਦਾ। ਆਪਦੇ ਜੇ ਮੰਨ ਲਓ ਪੀਜ਼ਾ ਖਾਣ ਨੂੰ ਜੀ ਕਰਦਾ ਤੇ ਆਲੂ ਉਬਾਲੋ, ਆਲੂ ਉਬਾਲ ਕੇ ਪਰੌਂਠਾ ਬਣਾਓ ਵਧੀਆ ਜਿਹਾ, ਦੇਸੀ ਘਿਓ ਲਾ ਕੇ ਉਹਨੂੰ ਕੱਟ ਕੇ ਸੌਸ ਲਾ ਕੇ ਖਾ ਲਓ। ਮੈਂ ਤੇ ਤਕਰੀਬਨ ਜੀ ਨੌ ਦਸ ਸਾਲ ਤੋਂ ਜਦੋਂ ਦੀ ਮੈਨੂੰ ਸੈਂਸ ਆਈ ਹੈ, ਮੰਨ ਲਓ ਕਹਿਣ ਦਾ ਮਤਲਬ ਹੈ ਕਿ ਜਦੋਂ ਦੀ ਮੈਨੂੰ ਅਕਲ ਆਈ ਹੈ, ਉਸ ਤੋਂ ਬਾਅਦ ਮੈਂ ਕੋਲਡ ਡਰਿੰਕ ਨੂੰ ਮੂੰਹ ਨਹੀਂ ਲਾਇਆ। ਇਹ ਯੂਥ ਨਸ਼ਈ ਆ ਤੇ ਇਹ ਕੀ ਹੈ? ਇਹ ਕਿੱਥੋਂ ਆ ਗਏ? ਜੇ ਯੂਥ ਜੇ ਯੂਥ ਨਸ਼ੇ ਕਰਦਾ ਹੈ ਤੇ ਆਹ ਬੰਦੇ ਕਿੱਥੋਂ ਆ ਗਏ ਜੇ? ਆਹ ਕਿੰਨੇ ਬੰਦੇ ਤੁਹਾਡੇ ਸਾਹਮਣੇ, ਵੀਹ ਬੰਦੇ ਜਿੰਮ ਲਾਉਣ ਡੇ ਨੇ। ਇਹ ਬੰਦੇ ਜਿਹੜੇ ਆ, ਇਹ ਵੀ ਤੇ ਮਤਲਬ ਜਿੰਮ ਲਾਉਣ ਡੇ ਨੇ, ਇਹ ਨਸ਼ੇ ਵਾਲੇ ਥੋੜ੍ਹੀ ਨੇ, ਵਧੀਆ ਬੰਦੇ ਨੇ। ਐਸੇ ਹੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ, ਕਿਉਂਕਿ ਸਿਆਣਿਆਂ ਨੇ ਵੀ ਗੱਲ ਕਹੀ ਹੈ ਕਿ ਇੱਕ ਸਿਹਤ ਹੈ ਜੋ ਆਖਰੀ ਸਾਹਾਂ ਤੱਕ ਤੁਹਾਡਾ ਸਾਥ ਦਿੰਦੀ ਹੈ। ਜੋ ਇਨਸਾਨ ਤੰਦਰੁਸਤ ਹੈ, ਉਹ ਜ਼ਿੰਦਗੀ ਦੀ ਹਰ ਔਕੜ ਮੁਸੀਬਤ ਨੂੰ ਹੱਸ ਕੇ ਆਪਣੇ ਪਿੰਡੇ ਤੇ ਝੱਲ ਲੈਂਦਾ ਹੈ। ਅੱਜ ਪੰਜਾਬ ਦੀ ਇੱਕ ਐਸੀ ਤਸਵੀਰ ਵਿਖਾ ਰਹੇ ਹਾਂ ਜਿਸ ਪੰਜਾਬ ਨੂੰ ਹੁਣ ਨਸ਼ਿਆਂ ਦੇ ਕਰਕੇ ਬਦਨਾਮ ਕੀਤਾ ਜਾਂਦਾ ਹੈ, ਕਿਹਾ ਜਾਂਦਾ ਹੈ ਉਸਦੀ ਜਵਾਨੀ ਨਸ਼ੇੜੀ ਹੈ, ਨਿਕੰਮੀ ਹੈ। ਪੰਜਾਬ ਦੀ ਇੱਕ ਐਸੀ ਤਸਵੀਰ ਜਿੱਥੇ ਅਠਵੰਜਾ ਸਾਲਾ ਇੱਕ ਨੌਜਵਾਨ, ਤੁਸੀਂ ਵੇਖ ਸਕਦੇ ਹੋ, ਸਵੇਰੇ ਸਵੇਰੇ ਸਾਡੀ ਟੀਮ ਇਸ ਜਿਮ 'ਚ ਪਹੁੰਚੀ ਹੈ ਜਿੱਥੇ ਇਹ ਪਸੀਨਾ ਬਹਾ ਰਹੇ ਹਨ ਅਤੇ ਇਹਨਾਂ ਨੇ ਇੱਥੇ ਜਿਮ ਦੇ ਵਿੱਚ ਕਸਰਤ ਕਰਕੇ ਆਪਣੇ ਸਰੀਰ ਨੂੰ ਕੁਝ ਐਸਾ ਢਾਲਿਆ ਹੈ ਜਿਸ ਨੂੰ ਅਸੀਂ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਲੋਹੇ ਵਰਗਾ ਸਰੀਰ ਬਣਾਇਆ ਹੈ। ਅੱਜ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਇਹ ਤਸਵੀਰ ਵਿਖਾ ਕੇ ਅਸੀਂ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਥੋੜ੍ਹੀ ਜਿਹੀ ਮਿਹਨਤ ਕਰੋਗੇ, ਆਪਣੇ ਸਰੀਰ ਨੂੰ ਟਾਈਮ ਦਿਓਗੇ, ਤਾਂ ਤੁਸੀਂ ਵੀ ਕਿਸੇ ਬੁਲੰਦੀ ਨੂੰ ਛੂਹ ਸਕਦੇ ਹੋ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਸ਼ੁਭ ਨਾਮ ਕੀ ਜੇ, ਕਿਹੜਾ ਪਿੰਡ ਆ ਤੇ ਹੁਣ ਕਿੱਥੇ ਰਹਿੰਦੇ ਹੋ?
ਮੇਰਾ ਨਾਂ ਜੀ ਦੀਦਾਰ ਸਿੰਘ ਆ, ਵੈਸੇ ਮੈਨੂੰ ਪਿਆਰ ਨਾਲ ਦਾਰਾ ਕਿਹਾ ਜਾਂਦਾ, ਤੇ ਪਿੰਡ ਮੇਰਾ ਸਰਦਾਰ ਸੇਵਾ ਸਿੰਘ ਸੇਖਵਾਂ।
ਦੀਦਾਰ ਸਿੰਘ ਜੀ, ਘਰਦਿਆਂ ਨਾਂ ਦਾਰਾ ਰੱਖਿਆ ਜੀ। ਇੱਕ ਦਾਰੇ ਨੂੰ ਪੂਰੀ ਦੁਨੀਆ ਜਾਣਦੀ, ਪੂਰਾ ਵਰਲਡ ਜਾਣਦੇ ਆ, ਪਰ ਉਹਨਾਂ ਦੇ ਨਕਸ਼ੇ ਕਦਮ ਤੇ ਕਿਤੇ ਨਾ ਕਿਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ?
ਵੇਖੋ ਜੀ, ਸਾਡੀ ਤਾਂ ਮਤਲਬ ਜਿਹੜੀ ਵਿਰਸਾ ਸਾਡਾ ਵਾ, ਇੰਨਾ ਅਮੀਰ ਵਿਰਸਾ ਵਾ ਕਿ ਅਸੀਂ ਸਾਡੇ ਇੰਨੇ ਯੋਧੇ, ਮਹਾਂਵੀਰ, ਪਹਿਲਵਾਨ ਇੰਨੇ ਤਕੜੇ ਤਕੜੇ ਹੋਏ ਨੇ ਕਿ ਉਹਨਾਂ ਵੱਲ ਵੇਖ ਕੇ ਸਾਨੂੰ ਆਪਣੀ ਜਿਹੜੀ ਲਾਈਫ ਜੀਣੀ ਚਾਹੀਦੀ ਹੈ ਔਰ ਉਹਨਾਂ ਤੋਂ ਸੇਧ ਲੈ ਕੇ ਸਾਨੂੰ ਜਿਹੜੀ ਆਪਣੀ ਜ਼ਿੰਦਗੀ ਦਾ ਸਫ਼ਰ ਜਿਹੜਾ ਵਾ ਉਹਨੂੰ ਕੱਢਣਾ ਚਾਹੀਦਾ, ਕਿਉਂਕਿ ਜਿਹਦਾ ਜਿਹੜੀ ਕੌਮ ਦਾ ਐਡਾ ਵੱਡਾ ਇਤਿਹਾਸ ਹੋਵੇ, ਉਸ ਕੌਮ ਨੂੰ ਤੇ ਕਿਸੇ ਵੱਲ ਵੇਖਣ ਦੀ ਲੋੜ ਹੀ ਨਹੀਂ। ਸੋ ਦਾਰਾ ਸਿੰਘ ਜੀ ਬਹੁਤ ਤਕੜੇ ਪਹਿਲਵਾਨ ਹੋਏ ਨੇ, ਵਰਲਡ ਚੈਂਪੀਅਨ, ਤੇ ਅਸੀਂ ਤਾਂ ਚਲੋ ਉਹਨਾਂ ਦੇ ਇੱਕ ਨਾਖੂਨ ਵਰਗੇ ਵੀ ਨਹੀਂ, ਪਰ ਚਲੋ ਉਹਨਾਂ ਦੇ ਨਕਸ਼ੇ ਕਦਮ 'ਤੇ ਹੀ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਬੱਬ ਕਿੱਦਾਂ ਹੋਇਆ? ਕਿਉਂਕਿ ਸਿਹਤ ਵੱਲ ਰੁਝਾਨ ਕਰਨਾ, ਫਿਟਨੈਸ ਵੱਲ ਰੁਝਾਨ ਕਰਨਾ, ਕਿਹੜੀ ਉਮਰ ਸੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਸੋਚਿਆ ਕਿ ਹੁਣ ਮੈਂ ਫਿਟਨੈਸ ਵੱਲ ਧਿਆਨ ਦੇਣਾ ਤੇ ਆਪਣੇ ਸਰੀਰ ਨੂੰ ਕਾਇਮ ਕਰਨਾ?
ਜੀ, ਸਰ, ਫਿਟਨੈਸ ਤਾਂ ਤਕਰੀਬਨ ਬਹੁਤ ਵਧੀਆ ਸੀ ਪਹਿਲਾਂ ਹੀ, ਲੇਕਿਨ ਵਿੱਚ ਜਦੋਂ ਅਸੀਂ ਪੈਨਸ਼ਨ ਆ ਜਾਂਦੇ ਹਾਂ, ਮੈਂ ਫੌਜ 'ਚ ਸਰਵਿਸ ਕਰਦਾ ਸੀਗਾ ਪਹਿਲਾਂ, ਪੈਨਸ਼ਨ ਆ ਜਾਂਦੇ ਹਾਂ ਅਤੇ ਫਿਰ ਅੱਠ ਦਸ ਸਾਲ ਵਿੱਚੋਂ ਗੈਪ ਪੈ ਜਾਂਦਾ ਅਤੇ ਮਤਲਬ ਸਰੀਰ ਇੱਦਾਂ ਹੀ ਬੇਡੌਲ ਜਿਹਾ ਹੋ ਜਾਂਦਾ ਅਤੇ ਮੈਨੂੰ ਲੱਗਦਾ ਕਿ ਮਤਲਬ ਕੁਛ ਕਿਤੇ ਨਾ ਕਿਤੇ ਕੁਛ ਗਲਤ ਹੋ ਰਿਹਾ, ਕਿਉਂਕਿ ਇੰਨਾ ਜਦੋਂ ਬੰਦਾ ਫਿਟ ਰਿਹਾ ਹੋਵੇ ਅਤੇ ਯਕਦਮ ਸਰੀਰ ਭਾਰਾ ਹੋ ਜਾਵੇ, ਇੱਕ ਸੌ ਅੱਠ ਕਿਲੋ weight ਹੋ ਗਿਆ, ਫਿਰ ਮੈਨੂੰ ਲੱਗਿਆ ਕਿ ਕਿਤੇ ਨਾ ਕਿਤੇ ਮਿਹਨਤ ਸ਼ੁਰੂ ਕਰਨੀ ਚਾਹੀਦੀ ਹੈ। ਔਰ ਸਾਡੇ ਨਾਲ ਕੁਛ ਬੰਦੇ ਵੀ ਇਸ ਤਰ੍ਹਾਂ ਦੇ ਸੀਗੇ ਜਿਹੜੇ ਕਿ ਬੜੇ ਫਿੱਟ ਸੀਗੇ, ਜਿਨ੍ਹਾਂ ਦਾ ਸਰੀਰ ਬੜਾ ਸੋਹਣਾ ਸੀਗਾ, ਅਤੇ ਉਹਨਾਂ ਵੱਲ ਵੇਖ ਵੇਖ ਕੇ ਮੈਨੂੰ ਪ੍ਰੇਰਨਾ ਮਿਲੀ ਅਤੇ ਮੈਂ ਅੱਜ ਤੋਂ ਨੌ ਦਸ ਸਾਲ ਪਹਿਲਾਂ ਜਿਹੜਾ ਵਾ ਉਹ ਮਿਹਨਤ ਸ਼ੁਰੂ ਕਰ ਦਿੱਤੀ।
ਆਰਮੀ 'ਚ ਰਹੇ ਹੋ, ਹੁਣ ਤੁਸੀਂ ਪੰਜਾਬ ਪੁਲਿਸ ਦੀ ਨੌਕਰੀ ਕਰ ਰਹੇ ਹੋ। ਸਵਰਗਵਾਸੀ ਪੰਜਾਬ ਦੇ ਸਾਬਕਾ ਮੰਤਰੀ ਜਥੇਦਾਰ ਸਰਦਾਰ ਸੇਵਾ ਸਿੰਘ ਸੇਖਵਾਂ, ਉਹਨਾਂ ਦੇ ਬਾਡੀਗਾਰਡ ਰਹੇ ਹੋ। ਹੁਣ ਉਹਨਾਂ ਦੇ ਪੁੱਤਰ ਨੇ ਜਗਰੂਪ ਸਿੰਘ ਸੇਖਵਾਂ, ਉਹਨਾਂ ਨਾਲ ਬਾਡੀਗਾਰਡ ਰਹੇ ਹੋ। ਥੋੜ੍ਹਾ ਇਹ ਵੀ ਦੱਸ ਦਈਏ ਕਿ ਉਹਨਾਂ ਨਾਲ ਲਗਾਤਾਰ ਹੀ ਪਰਿਵਾਰਕ ਤੌਰ 'ਤੇ ਇੱਕ ਹਿਸਾਬ ਨਾਲ ਸੰਬੰਧ ਜਿਹੜੇ ਬਣ ਜਾਣੇ, ਇੰਨਾ ਪਿਆਰ ਕਿੱਦਾਂ?
ਦੇਖੋ ਜੀ, ਐਕਚੁਅਲ ਮੁੱਲ ਤੇ ਕੰਮ ਦਾ ਹੀ ਹੈ ਜੀ। ਜੇ ਅਸੀਂ ਕਿਤੇ ਵੀ ਸਾਫ਼ ਨੀਅਤ ਨਾਲ ਡਿਊਟੀ ਕਰਾਂਗੇ, ਇਮਾਨਦਾਰੀ ਨਾਲ ਡਿਊਟੀ ਕਰਾਂਗੇ, ਤੇ ਅਗਲਾ ਚਾਹੂਗਾ ਕਿ ਇਹੀ ਬੰਦਾ ਮੇਰੇ ਕੋਲ ਆਵੇ। ਇੱਕ ਆਰਮੀ ਪਰਸਨ ਹੋਣ ਕਰਕੇ ਅਤੇ ਇੱਕ ਥੋੜ੍ਹਾ ਵਧੀਆ ਕੰਮ ਕਰਨ ਕਰਕੇ ਬਾਰ-ਬਾਰ ਮੇਰੇ ਔਡਰ ਜਿਹੜੇ ਆ ਉਹ ਸੇਖਵਾਂ ਪਰਿਵਾਰ ਦੇ ਨਾਲ ਹੁੰਦੇ ਰਹੇ ਅਤੇ ਉਹ ਮੇਰੇ ਮਤਲਬ ਔਡਰ ਸੀ ਐਮ ਸਾਹਿਬ ਤੱਕ ਤੱਕ ਕਹਿ ਕੇ ਕਰਵਾਉਂਦੇ ਰਹੇ, ਅਤੇ ਮੈਂ ਉਹਨਾਂ ਦਾ ਬੜਾ ਰਿਣੀ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਮੌਕਾ ਦਿੱਤਾ, ਆਪਣੇ ਨਾਲ ਡਿਊਟੀ ਕਰਨ ਦਾ, ਸੇਵਾ ਕਰਨ ਦਾ ਮੌਕਾ ਦਿੱਤਾ, ਅਤੇ ਮੈਂ ਉਹ ਸੇਵਾ ਨੂੰ ਨਿਭਾ ਰਿਹਾ ਅਤੇ ਪੈਨਸ਼ਨ ਤੋਂ ਬਾਅਦ ਵੀ ਨਿਭਾਉਂਦਾ ਰਵਾਂਗਾ। ਮਤਲਬ ਇਹ ਨਹੀਂ ਆ ਕਿ ਮੈਂ ਛੇ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਪੈਨਸ਼ਨ ਆ ਜਾਣਾ ਅਤੇ ਮੈਂ ਉਹ ਖਹਿੜਾ ਛੱਡ ਦੂੰਗਾ ਕਿ ਮੈਂ ਪਰਿਵਾਰ ਨਾਲ ਨਹੀਂ ਮਿਲੂੰਗਾ। ਮੇਰਾ ਪਿੰਡ ਹੈ, ਮੇਰਾ ਆਪਣਾ ਪਰਿਵਾਰ ਹੈ ਅਤੇ ਮੈਂ ਉੱਥੇ ਹੀ ਮਤਲਬ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਜੋ ਵੀ ਕੰਮ ਦੇਣਗੇ ਮੈਂ ਸਾਰੇ ਕੰਮ ਵਧੀਆ ਤਰੀਕੇ ਨਾਲ ਕਰਾਂਗਾ।
ਹੁਣ ਤੱਕ ਕਿਹੜਾ ਕਿਹੜਾ ਕੰਪੀਟੀਸ਼ਨ ਤੁਸੀਂ ਖੇਡ ਚੁੱਕੇ ਹੋ, ਜਿੱਤ ਚੁੱਕੇ ਹੋ? ਇੱਕ ਬੜਾ ਪਿਆਰਾ ਮੈਡਲ ਤੁਸੀਂ ਗਲ 'ਚ ਵੀ ਪਾਇਆ, ਇਹ ਵੀ ਦਰਸ਼ਕਾਂ ਨਾਲ ਪਹਿਲਾਂ ਸਭ ਤੋਂ ਪਹਿਲਾਂ ਇਹ ਸਾਂਝਾ ਕਰੀਏ, ਇਹ ਕਿੱਥੇ ਮਿਲਿਆ, ਇਹ ਕੋਈ ਯਾਦ ਤਾਜ਼ਾ ਹੁੰਦੀ ਹੈ?
ਇਹ ਸਰ ਅਠਾਈ ਤਰੀਕ ਨੂੰ, ਅਠਾਈ ਦਸੰਬਰ ਨੂੰ ਦਿੱਲੀ 'ਚ Missus and Mister India competition ਹੋਇਆ ਸੀਗਾ, ਅਤੁਲ ਜੀ ਨੇ ਕਰਵਾਇਆ ਸੀਗਾ। ਇਹ ਉੱਥੇ ਮਤਲਬ ਮੇਰੀ ਫਸਟ ਪੋਜੀਸ਼ਨ ਪਈ ਸੀ ਨਾਈਨਟੀ ਪਲੱਸ ਦੇ ਵਿੱਚ ਜੀ, ਅਤੇ ਇਹ ਉੱਥੇ ਮੈਨੂੰ ਗੋਲਡ ਮੈਡਲ ਮਿਲਿਆ ਸੀਗਾ ਅਤੇ ਉੱਥੇ ਮਤਲਬ ਮੇਰਾ ਕਾਫੀ ਸਨਮਾਨ ਹੋਇਆ। ਇੱਕ ਮੰਨੋ ਏਜ ਪੱਖੋਂ ਵੀ ਮਤਲਬ ਫਿਫਟੀ ਏਟ ਸੈਮ ਦੇ ਸਾਲ ਹੋਣ ਦੇ ਕਰਕੇ ਸਭ ਤੋਂ ਵੱਡੀ ਉਮਰ ਦਾ ਵੀ ਮੈਂ ਸੀਗਾ ਅਤੇ ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਨਮਾਨ ਕੀਤਾ ਔਰ ਮੇਰੀ ਪੋਜੀਸ਼ਨ ਵੀ ਫਸਟ ਪਈ।
ਜਿੱਥੇ ਵੀ ਜਾਂਦੇ ਹੋ ਤੁਸੀਂ ਕੰਪੀਟੀਸ਼ਨ ਜਾਂ ਉੱਦਾਂ ਵੀ ਜਾਂਦੇ ਹੋ ਕਿਤੇ, ਜਿੱਦਾਂ ਕਹੀਏ ਅਸੀਂ ਜਨਤਕ ਤੌਰ 'ਤੇ ਘੁੰਮਣ ਜਾਂਦੇ ਹੋ, ਜਿਹੜੇ ਨੌਜਵਾਨ ਫਿਟਨੈਸ ਨਾਲ ਪਿਆਰ ਕਰਦੇ ਆ, ਜਿਹੜੀ ਵੀਹ ਸਾਲ ਦੀ ਉਮਰ ਜਾਂ ਅਠਾਰਾਂ ਸਾਲ ਦੀ ਉਮਰ ਹੈ, ਅਜੇ ਨਵੇਂ ਨਵੇਂ ਜਵਾਨ ਹੋਏ ਆ, ਉਹ ਆ ਕੇ ਮਿਲਦੇ ਆ, ਫਿਰ ਜੋ ਸਰੀਰ ਵੇਖਦੇ ਆ ਤੁਹਾਡਾ, ਕਿਉਂਕਿ ਹਰ ਪਾਰਖੀ ਬੰਦਾ ਪਛਾਣ ਲੈਂਦਾ ਕਿ ਸਾਡੀ ਲਾਈਨ ਦਾ ਬੰਦਾ ਹੈ। ਜਿੱਦਾਂ ਕੋਈ ਸਿੰਗਰ ਪਛਾਣ ਲੈਂਦਾ ਕਿ ਸਿੰਗਿੰਗ ਕਰਦਾ, ਕੋਈ ਪਲੇਅਰ ਪਛਾਣਦਾ ਕਿ ਪਲੇਅਰ ਹੈ। ਫਿਰ ਉਹ ਨੌਜਵਾਨ ਕੋਈ ਸਲਾਹ ਮਸ਼ਵਰਾ ਕਰਦੇ ਆ, ਕੋਈ ਤੁਹਾਡੇ ਕੋਲੋਂ ਤੁਹਾਡਾ ਤਜਰਬਾ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ?
ਹਾਂਜੀ ਹਾਂਜੀ ਸਰ, ਬਿਲਕੁਲ ਬਿਲਕੁਲ, ਕਿਉਂ ਨਹੀਂ।
ਕਈ ਮੁੰਡੇ ਜਿਹੜੇ ਆ ਮੇਰੇ ਨਾਲ ਫੋਟੋ ਕਰਾਉਂਦੇ ਨੇ, ਫਿਰ ਉਸ ਤੋਂ ਬਾਅਦ ਮੈਨੂੰ ਡਾਈਟ ਚਾਰਟ ਪੁੱਛਦੇ ਨੇ, ਮਿਹਨਤ ਦਾ ਤਰੀਕਾ ਪੁੱਛਦੇ ਨੇ, ਮੇਰੀ ਜ਼ਿੰਦਗੀ ਦੇ ਬਾਰੇ ਪੁੱਛਦੇ ਨੇ ਅਤੇ ਮੈਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਗਾਈਡ ਕਰਦਾ ਕਿ ਕਿਸ ਤਰੀਕੇ ਨਾਲ ਕੀ ਕੰਮ ਕਰਨਾ, ਕੀ ਨਹੀਂ ਕਰਨਾ। ਸੋ ਬੜਾ ਵਧੀਆ ਲੱਗਦਾ ਜਦੋਂ ਸਾਡੇ ਕੋਲ ਆ ਕੇ ਕੋਈ ਸਾਨੂੰ ਪੁੱਛਦਾ ਅਤੇ ਅਸੀਂ ਆਪਣੇ ਆਪ ਨੂੰ ਬੜਾ ਉੱਚਾ ਮਹਿਸੂਸ ਕਰਦੇ ਹਾਂ ਕਿ ਚਲੋ ਸਾਨੂੰ ਵੀ ਕੋਈ ਮਤਲਬ ਤਰਜੀਹ ਦੇ ਰਿਹਾ। ਸੋ ਬਹੁਤ ਵਧੀਆ ਲੱਗਦਾ ਜੀ।
ਅੱਜ ਕੱਲ੍ਹ ਜਿਹੜਾ ਨਵਾਂ ਰਿਵਾਜ ਚੱਲਿਆ, ਜਿਹੜੇ ਮਤਲਬ ਕੋਈ ਸਿੰਗਰ ਹੋਣ ਜਾਂ ਕੋਈ ਸੈਲੀਬ੍ਰਿਟੀ ਹੋਣ, ਉਹ ਆਪਣੇ ਨਾਲ ਬਾਊਂਸਰ ਰੱਖਦੇ ਨੇ, ਸੋਹਣੇ ਮੁੰਡੇ ਹੁੰਦੇ ਆ, ਜਵਾਨ ਮੁੰਡੇ ਹੁੰਦੇ ਆ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਸ ਕੰਮ ਨੂੰ ਲੈ ਕੇ ਕਿੱਤਾ ਵੀ ਇੱਕ ਬਣਦਾ ਜਾ ਰਿਹਾ ਤੇ ਇਹਦੇ ਨਾਲ ਜ਼ਿਆਦਾ ਰੁਝਾਨ ਨੌਜਵਾਨਾਂ 'ਚ ਵਧੇਗਾ ਕਿ ਇਹ 'ਚ ਕਮਾਈ ਦਾ ਸਾਧਨ ਵੀ ਹੈ? ਜੇ ਜੋਬ ਨਾ ਮਿਲੇ, ਅਸੀਂ ਇੱਦਾਂ ਵੀ ਕਮਾਈ ਕਰ ਸਕਦੇ ਹਾਂ, ਕਿਸੇ ਦੇ ਬੋਡੀਗਾਰਡ ਵੀ ਲੱਗ ਸਕਦੇ ਹਾਂ, ਕਿਉਂਕਿ ਹਰ ਸਿੰਗਰ ਵੀ ਸੈਲੀਬ੍ਰਿਟੀ ਵਧੀਆ ਵਧੀਆ ਬਾਊਂਸਰ ਨਾਲ ਰੱਖਦੇ ਨੇ ਜਿਹਨਾਂ ਸਿਹਤ ਚੰਗੀ ਹੋਏ।
ਬਿਲਕੁਲ ਜੀ ਬਿਲਕੁਲ, ਬਾਊਂਸਰ ਵੀ ਤਾਂ ਮਤਲਬ ਦੇਖੋ ਸਰਕਾਰੀ ਜੋਬ ਅਗਰ ਨਹੀਂ ਮਿਲਦੀ ਤਾਂ ਇੱਕ ਤਰੀਕਾ ਹੈਗਾ ਰੋਟੀ ਖਾਣ ਦਾ, ਮਤਲਬ ਆਪਾਂ ਆਪਣਾ ਪਰਿਵਾਰ ਪਾਲ ਸਕਦੇ ਹਾਂ। ਇਹਦੇ 'ਚ ਕੋਈ ਕੰਮ ਕਰਨ ਦੇ ਵਿੱਚ ਕੋਈ ਮੈਂ ਸਮਝਦਾ ਕੋਈ ਕੰਮ ਛੋਟਾ ਨਹੀਂ ਹੁੰਦਾ ਅਤੇ ਉਹ ਤਾਂ ਰਹਿਣਾ ਹੀ ਇੱਕ ਸੈਲੀਬ੍ਰਿਟੀ ਦੇ ਨਾਲ ਹੁੰਦਾ ਜੀ। ਇੱਕ ਮਤਲਬ ਮੰਨ ਲਓ ਵਧੀਆ ਬੰਦੇ ਨਾਲ ਰਹਿਣਾ, ਚੱਲਣਾ ਫਿਰਨਾ, ਵਧੀਆ ਡਰੈਸ ਪਾਉਣਾ, ਸੋਹਣੇ ਬਣ ਕੇ ਰਹਿਣਾ ਬੜੀ ਚੰਗੀ ਗੱਲ ਆ ਅਤੇ ਮੈਂ ਸਮਝਦਾ ਕਿ ਇਹਦੇ 'ਚ ਕੋਈ ਬੁਰਾਈ ਨਹੀਂ ਹੈ, ਬਾਊਂਸਰ ਲੱਗਣਾ ਕੋਈ ਮਾੜੀ ਗੱਲ ਨਹੀਂ ਹੈ।
ਸਰਦਾਰ ਦੀਦਾਰ ਸਿੰਘ ਜੀ, ਕਿੰਨਾ ਕੁ ਟਾਈਮ ਦਿੰਦੇ ਹੋ ਅਠਵੰਜਾ ਸਾਲ ਦੀ ਉਮਰ 'ਚ ਵੀ ਜਿੰਮ 'ਚ? ਹੁਣ ਵੀ ਤੁਸੀਂ ਜਿੰਮ 'ਚ ਤੁਸੀਂ ਆਏ ਆ, ਤੁਸੀਂ ਸਾਡੇ ਤੋਂ ਪਹਿਲਾਂ ਇੱਥੇ ਆ ਕੇ ਤੇ ਆਪਣੀ ਕਸਰਤ ਕਰ ਰਹੇ ਸੀ। ਕਿੰਨਾ ਕੁ ਟਾਈਮ ਜਿੰਮ ਨੂੰ ਦਿੰਦੇ ਹੋ ਤੇ ਡਾਈਟ ਦਾ ਕੀ ਕੀ ਧਿਆਨ ਰੱਖਦੇ ਹੋ? ਨੌਜਵਾਨਾਂ ਸਾਂਝੀ ਕਰੀਏ, ਕੋਈ ਨੌਜਵਾਨ ਸਾਡੇ ਚੈਨਲ ਦੇ ਜ਼ਰੀਏ ਸੁਣਨਗੇ ਤੁਹਾਨੂੰ।
ਬਿਲਕੁਲ ਜੀ, ਮੈਂ ਤਕਰੀਬਨ ਪੰਜ ਕੁ ਵਜੇ ਘਰੋਂ ਚੱਲ ਪੈਂਦਾ ਜੀ। ਰਾਹ 'ਚ ਗੁਰਦੁਆਰਾ ਫਲਾਹੀ ਸਾਹਿਬ ਆਉਂਦਾ, ਉੱਥੇ ਮਹਾਰਾਜ ਦੇ ਨਤਮਸਤਕ ਹੋ ਕੇ ਉਸ ਤੋਂ ਬਾਅਦ ਸਾਢੇ ਪੰਜ ਆ ਕੇ ਜਿੰਮ ਜੁਆਇਨ ਕਰ ਲਈਦਾ ਜੀ। ਸਾਢੇ ਪੰਜ ਤੋਂ ਤਕਰੀਬਨ ਸਾਢੇ ਸੱਤ, ਪੌਣੇ ਅੱਠ, ਅੱਠ ਵਜੇ ਤੱਕ ਜਿੰਮ ਦੇ ਵਿੱਚ ਆਪਣੀ ਮਿਹਨਤ ਕਰਨ ਤੋਂ ਬਾਅਦ ਦੋ ਤੋਂ ਢਾਈ ਘੰਟੇ ਫਿਰ ਵਾਪਸ ਜਾ ਕੇ ਆਪਣਾ ਤਿਆਰ ਹੋ ਕੇ ਅਤੇ ਆਪਣੀ ਡਿਊਟੀ 'ਤੇ ਪਹੁੰਚ ਜਾਈਦਾ ਜੀ।
ਡਾਈਟ ਦਾ ਦੱਸ ਦਿਓ।
ਬਾਕੀ ਡਾਇਟ ਇਸ ਤਰ੍ਹਾਂ ਸਰ ਕਿ ਡਾਇਟ ਸਾਡੀ ਰਸੋਈ ਦੇ ਵਿੱਚ ਹੀ ਹੈ। ਸਭ ਤੋਂ ਪਹਿਲਾਂ ਸਾਨੂੰ ਜਿਹੜਾ ਬਾਹਰ ਦਾ ਫੂਡ ਆ ਨਾ ਜੀ, ਬਾਹਰ ਦਾ ਫੂਡ ਅਤੇ ਕੋਲਡ ਡਰਿੰਕ ਵਗੈਰਾ ਜਿਹੜੀ ਆ ਉਹ ਬੰਦ ਕਰਨੀ ਚਾਹੀਦੀ ਹੈ। ਅਸੀਂ ਬਾਹਰ ਦਾ ਖਾਣਾ ਬੰਦ ਕਰਾਂਗੇ ਤਾਂ ਸਾਡੀ ਜਿਹੜੀ ਸਿਹਤ ਸਿਹਤ ਆ ਆਟੋਮੈਟਿਕ ਹੀ ਫਿੱਟ ਰਹਿਣੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਸਾਡੇ ਜਿਹੜਾ ਰੁਝਾਨ ਆ ਨਾ ਜੀ, ਜੰਕ ਫੂਡ ਦਾ ਜਿਹੜਾ ਰੁਝਾਨ ਹੈ, ਇਹਦੇ ਬਾਰੇ ਤੁਸੀਂ ਕਿਤੇ ਵਿਸਥਾਰ ਨਾਲ ਗੱਲ ਕਰਿਓ ਕਿ ਜੰਕ ਫੂਡ ਦੇ ਵਿੱਚ ਇੰਨੀਆਂ ਬੁਰਾਈਆਂ ਨੇ, ਇੰਨੀਆਂ ਬੁਰਾਈਆਂ ਨੇ। ਦੇਖੋ, ਇੱਕ ਪੈਕਟ ਬੱਚਾ ਖੋਲ੍ਹਦਾ ਅਤੇ ਉਹ ਕਿੱਦਾਂ ਕਰਚ ਕਰਚ ਕਰਦਾ, ਫਟਾਫਟ ਖਾ ਕੇ ਫਿਰ ਅਗਲਾ ਹੋਰ ਮੰਗਦਾ, ਅਗਲਾ ਹੋਰ ਮੰਗਦਾ, ਕਿਉਂਕਿ ਉਹਦੇ 'ਚ ਕਾਫੀ ਇਹੋ ਜਿਹੇ ਮਤਲਬ ਕਿ ਕੈਮੀਕਲ ਨੇ ਜਿਹੜੇ ਮੂੰਹ ਦਾ ਟੇਸਟ ਬਣਾ ਕੇ ਰੱਖਦੇ ਨੇ ਅਤੇ ਬੱਚੇ ਰੋਟੀ ਨਹੀਂ ਖਾਂਦੇ, ਲੇਕਿਨ ਉਹ ਜੰਕ ਫੂਡ ਖਾਂਦੇ ਨੇ। ਸੋ ਮੈਂ ਸਮਝਦਾ ਕਿ ਸਾਨੂੰ ਘਰੇ ਆਪਦੇ ਜੇ ਮੰਨ ਲਓ ਪੀਜ਼ਾ ਖਾਣ ਨੂੰ ਜੀਅ ਕਰਦਾ ਤਾਂ ਆਲੂ ਉਬਾਲੋ, ਆਲੂ ਉਬਾਲ ਕੇ ਪਰੌਂਠਾ ਬਣਾਓ ਵਧੀਆ ਜਿਹਾ, ਦੇਸੀ ਘਿਓ ਲਾ ਕੇ ਉਹਨੂੰ ਕੱਟ ਕੇ ਸੌਸ ਲਾ ਕੇ ਖਾ ਲਓ।
ਠੀਕ ਹੈ ਜੀ। ਮੈਂ
ਕੋਲਡ ਡਰਿੰਕ ਦੀ ਗੱਲ ਕਰੀਏ, ਕੋਲਡ ਡਰਿੰਕ ਸੁਗਾਤ ਮੰਨੀ ਜਾਂਦੀ ਹੈ। ਹੁਣ ਤਾਂ ਸਰਦੀ ਦਾ ਮੌਸਮ ਹੈ, ਗਰਮੀ 'ਚ ਹਰ ਕੋਈ ਸੁਗਾਤ ਮੰਨਦਾ, ਕੋਈ ਗੈਸਟ ਵੀ ਆਉਂਦਾ। ਜੇ ਕੋਲਡ ਡਰਿੰਕ ਨੂੰ ਅਵੋਇਡ ਕਰੀਏ, ਉਹਦੀ ਜਗ੍ਹਾ ਦੀਦਾਰ ਸਿੰਘ ਜੀ ਕਿਹਨੂੰ ਕਿਹੜਾ ਕੋਲਡ ਪੀਣਾ ਪਸੰਦ ਕਰੇਗਾ ਲਿਕੁਇਡ?
ਸਰ, ਉਹਦੀ ਜਗ੍ਹਾ ਤੁਸੀਂ ਕੱਚੀ ਲੱਸੀ ਪੀ ਸਕਦੇ ਜੇ। ਨਿੰਬੂ ਦੇਖੋ, ਹਾਂ, ਤੁਸੀਂ ਤੀਹ ਰੁਪਏ ਦੇ ਪਾਈਆ ਨਿੰਬੂ ਆ ਜਾਂਦੇ, ਮੰਨ ਲਓ ਮਤਲਬ ਬਹੁਤ ਮਹਿੰਗੇ ਹੋਣਗੇ, ਵੀਹ ਪੱਚੀ ਤੀਹ ਰੁਪਏ ਦੇ ਨਿੰਬੂ ਪਾਈਆ ਆ ਜਾਣੇ, ਪੰਜਾਹ ਰੁਪਏ ਦੇ ਪਾਈਆ ਨਿੰਬੂ ਆ ਜਾਣੇ, ਅਤੇ ਦਸ ਤੋਂ ਬਾਰਾਂ ਤਾਂ ਚੜ੍ਹਦੇ ਹੀ ਆ ਜੀ ਪਾਈਆ ਨੂੰ। ਹਾਂਜੀ, ਅਤੇ ਤੁਸੀਂ ਦੋ ਨਿੰਬੂ ਪਾਓ, ਤਿੰਨ ਨਿੰਬੂ ਪਾਓ ਅਤੇ ਬਾਲਟੀ ਸ਼ਰਬਤ ਦੀ ਬਣਦੀ ਹੈ ਜੀ। ਅਤੇ ਬਾਲਟੀ ਪੂਰਾ ਪਰਿਵਾਰ ਦੋ ਦੋ ਗਲਾਸ ਪੀਵੇ, ਤਿੰਨ ਵਾਰੀ ਪੀਵੇ, ਚਾਰ ਵਾਰੀ ਪੀਵੇ। ਅਤੇ ਮੇਰੇ ਸਮਝ ਮੇਰੇ ਹਿਸਾਬ ਨਾਲ ਕੋਲਡ ਡਰਿੰਕ ਕੋਈ ਸੁਗਾਤ ਨਹੀਂ ਹੈ। ਮੈਂ ਤਾਂ ਤਕਰੀਬਨ ਜੀ ਨੌ ਦਸ ਸਾਲ ਤੋਂ, ਜਦੋਂ ਦੀ ਮੈਨੂੰ ਸੈਂਸ ਆਈ ਹੈ, ਮੰਨ ਲਓ ਕਹਿਣ ਦਾ ਮਤਲਬ ਹੈ ਕਿ ਜਦੋਂ ਦੀ ਮੈਨੂੰ ਅਕਲ ਆਈ ਹੈ, ਉਸ ਤੋਂ ਬਾਅਦ ਮੈਂ ਕੋਲਡ ਡਰਿੰਕ ਨੂੰ ਮੂੰਹ ਨਹੀਂ ਲਾਇਆ। ਪਹਿਲਾਂ ਅਸੀਂ ਵੀ ਕਰਦੇ ਹੁੰਦੇ ਹਾਂ, ਸਾਨੂੰ ਵੀ ਕੋਈ ਮਤਲਬ ਕਿ ਅਗਰ ਪੁੱਛਦਾ ਨਹੀਂ ਨਾ, ਅਸੀਂ ਸੇਖਵਾਂ ਸਾਹਿਬ ਦੇ ਨਾਲ ਬਾਹਰ ਜਾਂਦੇ ਹੁੰਦੇ ਸੀਗੇ ਅਤੇ ਸਾਨੂੰ ਵੀ ਕੋਈ ਨਹੀਂ ਪੁੱਛਦਾ, ਕੋਈ ਕੋਲਡ ਡਰਿੰਕ ਵਗੈਰਾ ਨਹੀਂ ਪੁੱਛਦਾ ਜਾਂ ਕੋਈ ਸੁਗਾਤ ਮੰਨੀ ਜਾਂਦੀ, ਅਤੇ ਅਸੀਂ ਵੀ ਗੁੱਸਾ ਕਰਦੇ ਹੁੰਦੇ ਹਾਂ ਕਿ ਯਾਰ ਇਹ ਸਾਨੂੰ ਇਹਨੇ ਮਤਲਬ ਕੋਲਡ ਡਰਿੰਕ ਆਪਣੇ ਕਹਿਣਾ ਤਾਂ ਕਿਸੇ ਨੂੰ ਕੀ ਹੁੰਦਾ ਸੀ, ਅਸੀਂ ਆਪਣੇ ਮਨ ਦੇ ਵਿੱਚ ਹੁੰਦਾ ਸੀ ਕਿ ਯਾਰ ਸਾਨੂੰ ਇਹਨੇ ਪੁੱਛਿਆ ਹੀ ਨਹੀਂ ਗਾ, ਸਾਡੀ ਇਹਨੇ ਕੋਈ ਸੇਵਾ ਨਹੀਂ ਕੀਤੀ ਯਾਰ।
ਸੁਗਾਤ ਮੰਨੀ ਜਾਂਦੀ।
ਪਰ ਜਦੋਂ ਸਮਝ ਆਈ, ਹੁਣ ਦੂਰੋਂ ਹੀ ਹੱਥ ਜੋੜ ਦਈਦੇ ਆ ਬਈ ਠੀਕ ਜੀ ਵੀਰ ਜੀ, ਪਾਣੀ ਲਿਆ ਦਿਓ। ਅਤੇ ਮੇਰੇ ਹਿਸਾਬ ਨਾਲ ਜਿੱਥੇ ਵੀ ਜਾਂਦੇ ਹਾਂ, ਤੁਸੀਂ ਇੱਕ ਗਲਾਸ ਪਾਣੀ ਪੀਓ। ਵੈਸੇ ਵੀ ਡੀਹਾਈਡਰੇਟ ਹੋਣ ਤੋਂ ਬੰਦਾ ਬਚਦਾ। ਹਰ ਘਰ ਜਾਓ, ਜਿੱਥੇ ਵੀ ਜਾਂਦੇ ਹੋ, ਉਹ ਤੁਸੀਂ ਇੱਕ ਗਲਾਸ ਪਾਣੀ ਦਾ ਆਪ ਮੰਗ ਕੇ ਪੀ ਲਓ। ਮੇਰੇ ਹਿਸਾਬ ਨਾਲ ਪਾਣੀ ਦੀ ਬੈਸਟ ਹੈ। ਲੱਸੀ ਪੀ ਸਕਦੇ ਹਾਂ, ਦਹੀਂ ਦੀ ਲੱਸੀ ਬਣਾ ਲਓ, ਕੱਚੀ ਲੱਸੀ ਬਣਾ ਲਓ, ਵਿੱਚ ਮਾੜਾ ਜਿਹਾ ਨਮਕ ਪਾਓ, ਸਿੱਧਾ ਨਮਕ ਪਾਓ। ਮਤਲਬ ਕਹਿਣ ਦਾ ਕਿ ਜਿਹੜੀ ਕੋਲਡ ਡਰਿੰਕ ਆ, ਭਾਵੇਂ ਭਾਜੀ ਇੱਕ ਹਜ਼ਾਰ ਰੁਪਏ ਦਾ ਡੱਬਾ ਵੀ ਹੈ ਨਾ, ਉਹ ਵੀ ਮਤਲਬ ਇੱਕ ਹਜ਼ਾਰ, ਮੈਂ ਤਾਂ ਚੈਲੰਜ ਕਰਦਾ ਕਿ ਇੱਕ ਹਜ਼ਾਰ ਰੁਪਏ ਦਾ ਡੱਬਾ ਲੈ ਕੇ ਉਹਦੇ ਥੱਲੇ ਕੋਈ ਐਂ ਲੱਖ ਰੁਪਈਆ ਰੱਖ ਦੇਣਾ ਕਿ ਦਾਰੇ ਪੀ ਲਾ, ਮੈਂ ਠੋਕਰ ਮਾਰ ਲੂੰਗਾ, ਮੈਂ ਨਹੀਂ ਪੀਊਂਗਾ, ਕਿਉਂਕਿ ਮੈਨੂੰ ਆਪਣੀ ਸਿਹਤ ਪਿਆਰੀ ਹੈ, ਮੈਨੂੰ ਕੋਲਡ ਡਰਿੰਕ ਜਾਂ ਪੈਸੇ ਪਿਆਰੇ ਨਹੀਂ ਜੀ।
ਦੀਦਾਰ ਸਿੰਘ ਜੀ, ਸੰਗਤ ਕਿੰਨੀ ਕੁ ਮੈਟਰ ਕਰਦੀ ਹੈ? ਕਿਉਂਕਿ ਸੰਗਤ ਕਹਿੰਦੇ ਰੰਗਤ ਲਿਆਉਂਦੀ ਹੈ। ਤੁਹਾਡੀ ਸੰਗਤ, ਤੁਹਾਡੇ ਯਾਰ ਦੋਸਤ, ਤੁਹਾਡੇ ਕੁਲੀਗਸ ਕਿੰਨੇ ਕੁ ਮੈਟਰ ਕਰਦੇ ਹੈ? ਉਹਨਾਂ ਦੇ ਵਿਚਾਰ ਕਿੱਦਾਂ ਦੇ ਮੈਟਰ ਕਰਦੇ ਆ ਅਤੇ ਕਿੰਨਾਂ ਦੀ ਸੰਗਤ ਕਰਨੀ ਚਾਹੀਦੀ?
ਦੇਖੋ ਜੀ, ਅਸੀਂ ਰਾਤ ਨੂੰ ਵੀ ਉੱਠਦੇ ਹਾਂ ਨਾ ਅਤੇ ਟਾਈਮ ਦੇਖੀਦਾ ਵੀ ਕਿੰਨੇ ਟਾਈਮ ਹੋ ਗਿਆ, ਸਾਢੇ ਤਿੰਨ ਹੋ ਗਏ, ਚਾਰ ਹੋ ਗਏ। ਹੁਣ ਤਕਰੀਬਨ ਦੇਖੋ, ਮੈਂ ਕੋਈ ਧਰਮਾਤਮਾ ਨਹੀਂ ਹੈ, ਪਰ ਮੈਂ ਸਾਢੇ ਤਕਰੀਬਨ ਸਾਢੇ ਤਿੰਨ ਵਜੇ, ਤਿੰਨ ਪੈਂਤੀ 'ਤੇ ਉੱਠ ਪੈਂਦਾ ਜੀ। ਸਾਢੇ ਤਿੰਨ ਉੱਠ ਕੇ ਆਪਦਾ ਥੋੜ੍ਹਾ ਡੰਗਰ ਵੱਛਾ ਹੈਗਾ, ਉਹਨਾਂ ਨੂੰ ਮਾੜਾ ਮੋਟਾ ਪੱਠੇ ਪੁੱਠੇ ਪਾ ਕੇ ਅਤੇ ਆਪਦਾ ਤਿਆਰ ਹੋ ਕੇ ਅਤੇ ਜਿੰਮ 'ਤੇ ਪਹੁੰਚੀਦਾ। ਅਤੇ ਜਿਹੜੇ ਸੱਜਣ ਮਿੱਤਰ ਆਉਂਦੇ ਨੇ ਜਿੰਮ ਦੇ ਵਿੱਚ, ਜੇ ਇੱਕ ਦਿਨ ਕੋਈ ਨਹੀਂ ਆਇਆ, ਕੱਲ੍ਹ ਲੁਥਰਾ ਮੁੰਡਾ ਇੱਥੋਂ ਬਟਾਲੇ ਤੋਂ, ਉਹ ਨਹੀਂ ਸੀ ਆਇਆ, ਉਹਨਾਂ ਦਾ ਫੋਨ ਆਇਆ ਕੱਲ੍ਹ, ਇੱਕ ਸਟੋਰੀ ਪਾਈ ਸੀ, ਉਹਨਾਂ ਨੇ ਫੋਨ ਕੀਤਾ ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜਿੰਮ 'ਚ ਕਿਉਂ ਨਹੀਂ ਆ ਰਹੇ। ਮਤਲਬ ਇਹਨਾਂ ਜਿਹੜੇ ਜਿੰਮ ਵਾਲੇ ਮੁੰਡੇ ਹੁੰਦੇ ਆ ਜਾਂ ਮੰਨ ਲਓ ਸਾਡੇ ਵਰਗੇ ਜਾਂ ਕੋਈ, ਤਾਂ ਇੱਕ ਦਿਨ ਨਹੀਂ ਆਉਂਦਾ ਅਤੇ ਹੁੰਦਾ ਵੀ ਯਾਰ ਫਲਾਣਾ ਬੰਦਾ ਜਿੰਮ 'ਚ ਕਿਉਂ ਨਹੀਂ ਆਇਆ, ਸਹਿਜ ਤੂੰ ਕਿਉਂ ਨਹੀਂ ਆਇਆ, ਜਾਂ ਭੋਪਾਲ ਤੁਸੀਂ ਕਿਉਂ ਨਹੀਂ ਆਏ, ਸ਼ਰਮਾ ਜੀ ਤੁਸੀਂ ਕਿਉਂ ਨਹੀਂ ਆਏ। ਅਤੇ ਮੇਰਾ ਹਿਸਾਬ ਨਾਲ ਜਿਹੜੀ ਸੰਗਤ ਆ, ਇਹਦਾ ਅਸਰ ਤਾਂ ਹੁੰਦਾ। ਬਾਕੀ ਇੱਕ ਦੂਜੇ ਨੂੰ ਦੇਖ ਦੇਖ ਕੇ, ਹੁਣ ਜਿਸ ਤਰ੍ਹਾਂ ਮੰਨ ਲਓ ਮੇਰੇ ਲਾਗੇ ਉਹ ਚੰਗੀ ਵਧੀਆ ਮਿਹਨਤ ਲਾ ਰਿਹਾ ਅਤੇ ਮੈਂ ਉਹਨੂੰ ਦੇਖਾਂਗਾ, ਉਹਨੂੰ ਦੇਖ ਕੇ ਮਿਹਨਤ ਲਾਵਾਂਗਾ ਅਤੇ ਥੋੜ੍ਹਾ ਜੋਸ਼ ਵੀ ਆਉਂਦਾ ਅਤੇ ਥੋੜ੍ਹਾ ਮਨੋਬਲ ਵੀ ਉੱਚਾ ਹੁੰਦਾ ਕਿ ਯਾਰ ਜੇ ਇਹ ਕਰ ਰਿਹਾ। ਹੁਣ ਮੰਨ ਲਓ ਜਿਸ ਤਰ੍ਹਾਂ ਮੈਂ ਹੀ ਏਜਡ ਹਾਂ, ਫਿਫਟੀ ਏਟ ਈਅਰਸ ਓਲਡ, ਮੇਰੇ ਤੋਂ ਵੀ ਇੱਕ ਏਜਡ ਆਉਂਦੇ ਨੇ, ਤੇ ਉਹਨਾਂ ਨੂੰ ਦੇਖ ਦੇਖ ਕੇ ਬੰਦਾ ਵਧੀਆ ਸਿੱਖਦਾ। ਤੇ ਇਹ ਜਿਹੜਾ ਦੋ ਢਾਈ ਘੰਟੇ ਦਾ ਟਾਈਮ ਹੈ ਨਾ ਜੀ, ਜਿਹੜਾ ਸਵੇਰ ਦਾ ਦੋ ਢਾਈ ਘੰਟੇ ਦਾ ਟਾਈਮ ਹੈ ਜਿਹੜਾ ਅੱਠ ਸਾਢੇ ਅੱਠ ਤੱਕ, ਇਹ ਮੰਨ ਲਓ ਕਿ ਸਿੱਧੀ ਮਾਲਕ ਦੇ ਨਾਲ ਹੀ ਤਾਰਾਂ ਜੁੜ ਜਾਂਦੀਆਂ ਨੇ, ਕਿਸੇ ਦਾ ਫਿਕਰ ਨਹੀਂ ਹੁੰਦਾ, ਸਿਰਫ ਮਿਹਨਤ ਵੱਲ ਖਿਆਲ ਹੁੰਦਾ ਜੀ ਸਾਹਿਬ।
ਇੱਕ ਮੈਂ ਦਰਸ਼ਕਾਂ ਨੂੰ ਖਾਸ ਕਰਕੇ ਵਿਖਾਉਣਾ ਚਾਹਾਂਗਾ, ਤੁਸੀਂ ਡੋਲੇ ਦੇ ਉੱਪਰ ਬੜੇ ਵਧੀਆ ਜਿਹੜੇ ਟੈਟੂ ਬਣਾਏ ਨੇ, ਨਾਲ ਹਰ ਮੈਦਾਨ ਫਤਿਹ ਲਿਖਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਵਿਖਾਏ ਜਾਣ। ਇਹ ਸ਼ੌਂਕ ਨਾਲ ਨਾਲ, ਕਿਉਂਕਿ ਪਹਿਲਵਾਨੀ ਦਾ ਸ਼ੌਂਕ ਜਾਂ ਜ- ਕਸਰਤ ਦਾ ਸ਼ੌਂਕ, ਇਹ ਨਾਲ ਨਾਲ ਸ਼ੌਂਕ ਜਿਹੜੇ ਵੱਖਰਾ ਸ਼ੌਂਕ ਹੁੰਦਾ। ਇੱਧਰ ਖੰਡਾ ਬੜਾ ਪਿਆਰਾ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਲੋਕਾਂ ਦੇ ਵੇਖਦਾ ਹੁੰਦਾ ਹਾਂ ਟੈਟੂ ਤੇ ਮੈਨੂੰ ਬੜੇ ਸੋਹਣੇ ਲੱਗਦੇ ਸੀਗੇ। ਤੇ ਫਿਰ ਮੈਂ ਜਦੋਂ ਮੇਰਾ ਸਰੀਰ ਮਾੜਾ ਜਿਹੀ ਗਰੋਥ ਕੀਤੀ ਤੇ ਮੈਂ ਤਕਰੀਬਨ ਪਚਵੰਜਾ ਸਾਲ ਤੋਂ ਬਾਅਦ 'ਚ ਹੀ ਬਣਾਇਆ ਜੀ ਇਹ। ਪਚਵੰਜਾ ਸਾਲ ਤੋਂ ਬਾਅਦ 'ਚ, ਕੋਈ ਸੋਲਾਂ ਸਾਲ 'ਚ ਬਣਾਉਂਦਾ, ਕੋਈ ਅਠਾਰਾਂ 'ਚ ਬਣਾਉਂਦਾ। ਤੇ ਮਾੜਾ ਜਿਹਾ ਮਾਸ ਹੋਇਆ ਤੇ ਮੈਨੂੰ ਲੱਗਿਆ ਕਿ ਮੈਨੂੰ ਬਣਾਉਣਾ ਚਾਹੀਦਾ। ਮੈਂ ਆਪਣਾ ਸ਼ੌਕ ਜਿਹੜਾ ਉਹ ਪੂਰਾ ਕੀਤਾ ਤੇ ਬਾਕੀ ਉਹ ਮਾਲਕ ਨੇ ਮੇਰਾ ਸ਼ੌਕ ਜਿਹੜਾ ਪੂਰਾ ਕਰਦਾ ਮੈਨੂੰ ਬਲ ਬਖਸ਼ਿਆ ਤੇ ਇਹ ਹੋ ਵੀ ਇੱਦਾਂ ਹੀ ਗਿਆ ਬਸ ਜੀ, ਤੇ ਬਸ ਚੰਗਾ ਲੱਗਦਾ ਜੀ।
ਪਰਿਵਾਰ 'ਚ ਕੌਣ ਕੌਣ ਆਇਆ ਤੇ ਪਰਿਵਾਰ ਦਾ ਸਹਿਯੋਗ ਕਿੱਦਾਂ ਦਾ ਤੁਹਾਨੂੰ?
ਪਰਿਵਾਰ 'ਚ ਮੇਰੀ ਵਾਈਫ ਆ ਜੀ, ਮੇਰੇ ਮਾਤਾ ਪਿਤਾ ਨੇ, ਮੇਰਾ ਬ੍ਰਦਰ ਆ ਜਗਤਾਰ ਸਿੰਘ, ਉਹ ਵੀ ਪੰਜਾਬ ਪੁਲਿਸ ਦੇ ਵਿੱਚ ਆ, ਭਤੀਜੇ ਨੇ, ਮੇਰੇ ਆਪਣੇ ਦੋ ਬੇਟੇ ਨੇ, ਦੋਨੇ ਹੀ ਕੰਮ ਕਰਦੇ ਨੇ ਬਾਹਰ ਗੁਜਰਾਤ 'ਚ, ਦੋ ਨੂੰਹਾਂ ਨੇ, ਦੋ ਪੋਤੇ ਨੇ, ਇੱਕ ਪੋਤੀ ਆ, ਵੱਡਾ ਪੋਤਾ ਮੇਰਾ ਤਕਰੀਬਨ ਚੌਦਾਂ ਕੁ ਸਾਲ ਦਾ, ਪੋਤੀ ਮੇਰੇ ਖਿਆਲ ਗਿਆਰਾਂ ਕੁ ਸਾਲ ਦੀ ਹੈ, ਇੱਕ ਪੋਤਾ ਛੇ ਕੁ ਸਾਲ ਦਾ ਜੀ। ਵਧੀਆ।
ਬੱਚੇ ਵੇਖਦੇ ਦਾਦੇ ਵਾਲੇ, ਫਿਰ ਰੁਝਾਨ ਪੈਂਦਾ ਉਹਨਾਂ ਨੂੰ ਵੀ ਅਸੀਂ ਵੀ ਸਵੇਰੇ ਉੱਠਣਾ, ਕਸਰਤ ਕਰਨੀ, ਦਾਦੇ ਨਾਲ ਆਉਣਾ ਜਾਣਾ, ਕਰਦੇ ਆ ਨਕਲ ਦਾਦੇ ਦੀ?
ਬਿਲਕੁਲ ਬਿਲਕੁਲ, ਪੋਤੇ ਪੋਤੀਆਂ ਕਰਦੇ ਆ। ਜਦੋਂ ਤੱਕ ਮੈਂ ਕਹਿੰਦਾ ਕਿ ਮੈਂ ਆਪਣੇ ਬੱਚਿਆਂ ਨੂੰ ਕੋਈ ਮਤਲਬ ਇੰਨਾ ਨਹੀਂ ਕਰ ਸਕਿਆ, ਕਿਉਂਕਿ ਬੱਚਿਆਂ ਦਾ ਇਹ ਕੋਈ ਕੁਦਰਤੀ ਗੱਲ ਵੀ ਹੁੰਦੀ ਆ। ਮੇਰੇ ਫਾਦਰ ਸਾਹਿਬ ਤੇ ਸਪੋਰਟਸ ਕਰਦੇ ਸੀ, ਮੈਂ ਤੇ ਉਹਨਾਂ ਵੱਲ ਵੇਖ ਕੇ ਕਰਨ ਲੱਗਾ ਸੀਗਾ ਤੇ ਤਕਰੀਬਨ ਵਧੀਆ ਜ਼ਿੰਦਗੀ ਲੰਘ ਗਈ। ਪਰ ਮੇਰੇ ਮੇਰੇ ਮਤਲਬ ਜਿਹੜੇ ਬੇਟੇ ਆ, ਉਹਨਾਂ ਨੇ ਇਸ ਪਾਸੇ ਖਿਆਲ ਨਹੀਂ ਕੀਤਾ। ਹਾਂ, ਸਕੂਲ ਟਾਈਮ 'ਤੇ ਮਾੜਾ ਮੋਟਾ ਕਰਦੇ ਰਹੇ ਆ। ਬਾਕੀ ਇਸ ਤਰ੍ਹਾਂ ਕਿ ਕੰਮ ਕਾਰ ਦੇ ਚੱਕਰ ਜਦੋਂ ਬੰਦਾ ਬਾਹਰ ਰਹਿਣ ਲੱਗ ਪੈਂਦਾ, ਅੱਗੇ ਪਿੱਛੇ ਰਹਿਣ ਲੱਗ ਪੈਂਦਾ, ਤੇ ਫਿਰ ਕੁਛ ਮਜਬੂਰੀਆਂ ਵੀ ਹੋ ਜਾਂਦੀਆਂ ਨੇ। ਸੋ ਮੈਂ ਸਮਝਦਾ ਕਿ ਮੈਂ ਵੀ ਤੁਹਾਡੇ ਚੈਨਲ ਥਰੂ ਹੀ ਉਹਨਾਂ ਨੂੰ ਹਦਾਇਤ ਕਰੂੰਗਾ ਵੀ ਕਾਕਾ, ਤੁਸੀਂ ਵੀ ਜੇ ਮੈਂ ਕਰ ਰਿਹਾ ਤਾਂ ਤੁਸੀਂ ਵੀ ਆਪਣੀ ਸਿਹਤ ਫਿਟ ਰੱਖੋ। ਹਾਂ, ਬਾਕੀ ਇਹ ਆ ਕਿ ਮੈਂ ਆਪ ਮੈਂ ਆਪਣੇ ਵੱਡੇ ਪੋਤੇ ਨੂੰ ਸਪੋਰਟਸ ਵੱਲ ਪਾਇਆ ਹੋਇਆ ਤੇ ਮਾਲਕ ਕਿਰਪਾ ਕਰੇ, ਮੇਰੇ ਮਨ ਦੀ ਜੋ ਖੁਆਇਸ਼ ਆ ਉਹ ਪੂਰੀ ਹੋਵੇ।
ਜਿੰਮ ਬਾਰੇ ਕੀ ਕਹਿਣਾ ਚਾਹੋਗੇ? ਜਦੋਂ ਅਸੀਂ ਇੱਥੇ ਆਏ ਹਾਂ, ਬੜੀ ਪੋਜ਼ੀਟਿਵ ਇੱਕ ਵਾਈਬ੍ਰੇਸ਼ਨ ਇੱਥੇ, ਲੜਕੇ ਲੜਕੀਆਂ ਇੱਥੇ ਜਿੰਮ ਲਗਾ ਰਹੇ ਆ, ਮਤਲਬ ਕਸਰਤ ਕਰ ਰਹੇ ਆ। ਜਿੰਮ ਦਾ ਨਾਮ ਕੀ ਹੈ? ਇਹਦੇ ਬਾਰੇ ਖਾਸ ਕਰਕੇ ਕੋਈ ਵਰਡਸ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ?
ਜਿੰਮ ਜੀ ਐਫ ਟੂ ਐਫ ਜਿੰਮ ਹੈ ਤੇ ਇਹਨੂੰ ਹੈਂਡਲ ਕਰ ਰਹੇ ਨੇ ਆਪਣਾ ਪਰਮ ਭਾਜੀ ਤੇ ਮਨਪ੍ਰੀਤ ਭਾਜੀ, ਮੌਂਟੀ ਭਾਜੀ। ਤੇ ਇਹ ਬਟਾਲੇ ਦਾ ਤਕਰੀਬਨ ਮੇਰੇ ਖਿਆਲ ਏ ਕਲਾਸ ਜਿੰਮ ਹੈ, ਵਧੀਆ, ਕਾਫੀ ਸਟਰੈਂਥ ਹੁੰਦੀ ਹੈ ਇੱਥੇ। ਬਾਕੀ ਜਿੰਮਾਂ 'ਚ ਤੁਸੀਂ ਦੇਖ ਆਏ ਹੋਣੇ ਕਿਤੇ ਇੱਕ ਬੰਦਾ ਕਿ ਦੋ ਬੰਦਾ, ਪਰ ਇੱਥੇ ਕਾਫੀ ਸਟਰੈਂਥ ਹੁੰਦੀ ਆ। ਥੱਲੇ ਕਾਰਡੀਓ ਸੈਕਸ਼ਨ ਬਣੀ ਹੋਈ ਹੈ ਅਲੱਗ, ਟ੍ਰੈਡਮਿਲ ਅਲੱਗ, ਆਫਿਸ ਅਲੱਗ ਹੈ। ਆਹ ਦੇਖੋ ਕਿੰਨਾ ਵਧੀਆ ਸਿਸਟਮ ਪੂਰਾ, ਮਸ਼ੀਨਾਂ ਐਨ ਹਰ ਇੱਕ ਚੀਜ਼ ਮਸ਼ੀਨ ਇੱਥੇ ਜਿਹੜੀ ਲੱਗੀ ਹੋਈ ਹੈ ਅਤੇ ਬੜਾ ਵਧੀਆ ਜਿੰਮ ਹੈ। ਅਤੇ ਮੈਨੂੰ ਵੀ ਇਹ ਤਕਰੀਬਨ ਪਿਛਲੇ ਚਾਰ ਚਾਰ ਪੰਜ ਮਹੀਨੇ ਤੋਂ ਹੀ ਮੈਂ ਜੁਆਇਨ ਕੀਤਾ ਅਤੇ ਬਹੁਤ ਵਧੀਆ ਜਿੰਮ ਹੈ ਜੀ। ਹਰ ਇੱਕ ਚੀਜ਼ ਜਿਹੜੀ ਇੱਥੇ ਹੈਗੀ ਆ, ਮਤਲਬ ਜੋ ਵੀ ਜ਼ਰੂਰਤ ਦੀ ਚੀਜ਼ ਆ, ਜਿਹੜੀ ਤੁਸੀਂ ਮਤਲਬ ਐਕਸਰਸਾਈਜ਼ ਕਰਨੀ ਆ ਉਹਦੇ ਵਾਸਤੇ। ਆਹ ਡੰਬਲ ਵੀ ਆ ਨਵੇਂ ਸਾਲ ਦੇ ਵਿੱਚ ਸਾਰੇ ਇਹਨਾਂ ਨੇ ਨਵੇਂ ਲੈ ਆਂਦੇ ਆ ਪਰਮ ਭਾਜੀ ਹੁਣੀ। ਬਾਕੀ ਇਹ ਹੈ ਕਿ ਮਤਲਬ ਜਿੰਮ ਵਾਲੇ ਜਿਹੜੇ ਉਸਤਾਦ ਨੇ, ਜੋ ਕੋਚ ਨੇ, ਉਹ ਬੜਾ ਵਧੀਆ ਸਾਡੇ ਨਾਲ ਬਿਹੇਵ ਕਰਦੇ ਨੇ ਅਤੇ ਬਹੁਤ ਅੱਛਾ ਸਟਾਫ।
ਲਾਸਟ ਸਵਾਲ ਮੇਰਾ ਇਹ ਹੈ, ਦੀਦਾਰ ਸਿੰਘ ਦੇ ਜ਼ਿੰਦਗੀ 'ਚ ਹੋਰ ਅੱਗੇ ਕੀ ਸੁਪਨੇ ਨੇ ਤੇ ਯੂਥ ਨੂੰ, ਜਿਨ੍ਹਾਂ ਨੂੰ ਖਾਸ ਕਰਕੇ ਹੁਣ ਜ਼ਿਆਦਾ ਇਹ ਕਿਹਾ ਜਾਂਦਾ ਕਿ ਨਸ਼ੇੜੀ ਹੋ ਗਏ, ਨਿਕੰਮੇ ਹੋ ਗਏ ਆ, ਉਸ ਨੌਜਵਾਨ ਪੀੜ੍ਹੀ ਨੂੰ ਆਪਣੇ ਵੱਲੋਂ ਆਪਣੀ ਜ਼ਿੰਦਗੀ ਦੇ ਤਜਰਬੇ 'ਚੋਂ ਕੀ ਮੈਸੇਜ ਦੇਣਾ ਚਾਹੁੰਦੇ? ਸਭ ਤੋਂ ਪਹਿਲਾਂ ਸੁਪਨੇ ਦੀ ਗੱਲ ਕਰੀਏ, ਕੀ ਸੁਪਨਾ?
ਸੁਪਨਾ ਤਾਂ ਮੇਰਾ ਇਹ ਹੈ ਜੀ ਕਿ ਮੈਂ ਇੰਟਰਨੈਸ਼ਨਲ ਖੇਡਾਂ ਬਾਡੀ ਬਿਲਡਿੰਗ ਦੇ ਵਿੱਚ ਜਾਂ ਪਾਵਰ ਲਿਫਟਿੰਗ, ਮੈਨੂੰ ਦੋਨੇ ਸ਼ੌਕ ਨੇ। ਮੈਂ ਪਾਵਰ ਲਿਫਟਿੰਗ ਵੀ ਕਰਦਾ ਅਤੇ ਆਪਣੀ ਮਾਸਟਰ ਕਾ ਮਾਸਟਰ ਕੈਟਾਗਰੀ ਵਿੱਚ ਮੈਂ ਇੰਟਰਨੈਸ਼ਨਲ ਖੇਲਾਂ, ਮੇਰਾ ਇਹ ਸੁਪਨਾ ਹੈ। ਬਾਕੀ ਜੇ ਯੂਥ ਨਸ਼ਈ ਆ ਤਾਂ ਇਹ ਕੀ ਹੈ, ਇਹ ਕਿੱਥੋਂ ਆ ਗਏ? ਜੇ ਯੂਥ ਜੇ ਯੂਥ ਨਸ਼ੇ ਕਰਦਾ ਹੈ ਤਾਂ ਆਹ ਬੰਦੇ ਕਿੱਥੋਂ ਆ ਗਏ ਜੇ? ਆਹ ਕਿੰਨੇ ਬੰਦੇ ਤੁਹਾਡੇ ਸਾਹਮਣੇ, ਵੀਹ ਬੰਦੇ ਜਿੰਮ ਲਾਉਣ ਡੇ ਨੇ। ਇਹ ਬੰਦੇ ਜਿਹੜੇ ਆ, ਇਹ ਵੀ ਤਾਂ ਮਤਲਬ ਜਿੰਮ ਲਾਉਣ ਡੇ ਨੇ, ਇਹ ਨਸ਼ੇ ਵਾਲੇ ਥੋੜ੍ਹੀ ਨੇ, ਵਧੀਆ ਬੰਦੇ ਨੇ। ਔਰ ਸਵੇਰੇ ਅੱਜ ਤਾਂ ਥੋੜ੍ਹਾ ਹੋ ਸਕਦਾ ਠੰਡ ਕਰਕੇ ਥੋੜ੍ਹਾ ਘੱਟ ਗਿਆ ਹੋਵੇ ਅਤੇ ਬਹੁਤ ਵਧੀਆ ਗੱਲ ਆ, ਪਰ ਇਹ ਵੈਸੇ ਹੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਮੇਰੇ ਹਿਸਾਬ ਨਾਲ ਕੋਈ ਹੋਣਗੇ ਕੋਈ ਦੋ ਚਾਰ ਦਸ ਬੰਦੇ ਜਿਹੜੇ ਕਿ ਮਤਲਬ ਨਸ਼ਾ ਕਰਦੇ ਹੋਣਗੇ, ਪਰ ਮੇਰੇ ਹਿਸਾਬ ਨਾਲ ਜੇ ਨਸ਼ੇ ਕਰਦੇ ਨੇ ਬੰਦੇ ਤਾਂ ਇਹ ਕੀ ਆ? ਅਤੇ ਬਾਕੀ ਜਿਹੜਾ ਯੂਥ ਹੁਣ ਜਿਹੜਾ ਰਜਾਈਆਂ ਸੁੱਤਾ ਪਿਆ, ਉਹਨੂੰ ਮੇਰੀ ਸਲਾਹ ਤੁਹਾਡੇ ਚੈਨਲ ਰਾਹੀਂ ਕਿ ਵੀ ਵੀਰੇ ਉੱਠੋ। ਯੂਥ ਨੂੰ ਵੀ ਅਤੇ ਜਿਹੜੇ ਏਜ ਨੇ ਉਹਨਾਂ ਨੂੰ ਵੀ ਮੇਰਾ ਸਲਾਹ ਆ, ਮੇਰੀ ਰਿਕੁਐਸਟ ਆ, ਬੇਨਤੀ ਹੈ ਬਈ ਉੱਠੋ, ਰਜਾਈਆਂ ਛੱਡ ਦਿਓ। ਆਪਣਾ ਜਿਹੜਾ ਤੁਹਾਡਾ ਸਰੀਰ ਆ, ਇਹ ਰਜਾਈ ਕੰਮ ਨਹੀਂ ਆਉਣੀ, ਤੁਹਾਡੀ ਸਿਹਤ ਕੰਮ ਆਉਣੀ ਹੈ। ਜੇ ਕੱਲ੍ਹ ਨੂੰ ਤੁਹਾਡਾ ਇਮਿਊਨਿਟੀ ਸਿਸਟਮ ਸਟਰੋਂਗ ਹੋਊਗਾ, ਤੁਹਾਡੇ 'ਚ ਸ਼ਕਤੀ ਹੋਊਗੀ, ਤੁਹਾਡੇ 'ਚ ਤਾਕਤ ਹੋਊਗੀ, ਤੁਸੀਂ ਕਿਸੇ ਵੀ ਬਿਮਾਰੀ ਦਾ ਸਾਹਮਣਾ ਕਰ ਸਕਦੇ ਜੀ। ਦੂਸਰਾ ਮੈਂ ਇਹ ਬੇਨਤੀ ਕਰੂੰਗਾ ਕਿ ਜਿਹੜਾ ਜੰਕ ਫੂਡ ਆ ਉਹਨੂੰ ਅਵਾਇਡ ਕਰੋ, ਆਪਣੇ ਘਰ ਦਾ ਖਾਣਾ ਖਾਓ, ਆਪਣੇ ਘਰ ਦਾ ਦਾਲ, ਸਬਜ਼ੀ, ਰੋਟੀ ਜੋ ਬਣਦੀ ਆ ਸਭ ਖਾਓ। ਪਰ ਜਿਹੜਾ ਤੁਸੀਂ ਪੀਜ਼ਾ, ਬਰਗਰ, ਸਮੋਸੇ, ਟਿੱਕੀਆਂ ਵਗੈਰਾ ਇਹਨੂੰ ਬੰਦ ਕਰੋ ਅਤੇ ਕੋਲਡ ਡਰਿੰਕ ਤਾਂ ਮੈਂ ਨਾ ਕਿ ਬਿਲਕੁਲ ਹੀ ਬੰਦ ਕਰ ਦੇਣੀ ਚਾਹੀਦੀ ਹੈ। ਕੋਲਡ ਡਰਿੰਕ ਤਾਂ ਕੋਈ ਪਤਾ ਨਹੀਂ ਕਿੱਦਾਂ ਲੋਕ ਭਰ ਭਰ ਗਲਾਸ ਪੀ ਜਾਂਦੇ, ਸੜਨ ਵਾਲੇ ਬੰਦੇ ਹੈਗੇ ਆ, ਭਰ ਭਰ ਠੋਕੀ ਜਾਂਦੇ ਗਲਾਸ, ਕਹਿੰਦੇ ਮੁੜ ਕੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਕੋਲਡ ਡਰਿੰਕ ਲੱਭਦੇ ਆ ਵੀ ਕੋਲਡ ਡਰਿੰਕ ਪੀਣੀ, ਇਹਦੇ ਨਾਲ ਗਲ ਜੂਗਾ। ਪਤਾ ਨਹੀਂ ਕਿਹੜੀ ਦਵਾਈ ਸਮਝੀ ਉਹਨਾਂ ਨੇ ਕੋਲਡ ਡਰਿੰਕ ਨੂੰ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਸਰੀਰ ਵਾਸਤੇ ਇੱਕ ਤੋਂ ਡੇਢ ਘੰਟਾ ਜ਼ਰੂਰ ਕੱਢੋ ਅਤੇ ਮਿਹਨਤ ਕਰੋ ਔਰ ਆਪਣਾ ਜਿਹੜਾ ਜ਼ਿੰਦਗੀ ਆ ਉਹਨੂੰ ਸੁਧਾਰੋ ਜੀ।
ਅਸੀਂ ਵੀ ਸਮਝਦੇ ਹਾਂ ਕਿ ਸਾਡੇ ਇਸ ਖਾਸ ਇੰਟਰਵਿਊ ਦੇ ਜ਼ਰੀਏ ਉਹਨਾਂ ਨੌਜਵਾਨਾਂ ਨੂੰ ਤੇ ਚੰਗੀਆਂ ਸਲਾਹਾਂ ਮਿਲੀਆਂ ਹੋਣਗੀਆਂ ਸਰਦਾਰ ਦੀਦਾਰ ਸਿੰਘ ਵੱਲੋਂ, ਨਾਲ ਉਹਨਾਂ ਨੂੰ ਵੀ ਮੈਸੇਜ ਮਿਲਿਆ ਜਿਹੜੇ ਪੰਜਾਬ ਦੀ ਜਵਾਨੀ ਨੂੰ ਨਸ਼ੇੜੀ ਕਹਿੰਦੇ ਆ, ਕਿਉਂਕਿ ਇਹਨਾਂ ਨੇ ਕਿਹਾ ਕਿ ਜਿਹੜੇ ਜਿੰਮ 'ਚ ਆਉਂਦੇ ਆ, ਜਿਹੜੇ ਕਸਰਤ ਕਰਦੇ ਆ, ਜਿਹੜੇ ਭਲਵਾਨ ਨੇ, ਜਿਹੜੇ ਗੇਮਾਂ ਖੇਡਦੇ ਨੇ, ਜਿਹੜੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਨੇ ਕਿਸੇ ਖੇਤਰ ਵਿੱਚ ਵੀ, ਉਹ ਵੀ ਪੰਜਾਬੀ ਨੇ। ਔਰ ਅਸੀਂ ਵੀ ਆਪਣੇ ਚੈਨਲ ਵੱਲੋਂ ਹਰ ਵਾਰ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਦਾ ਇੱਕ ਪੋਜ਼ੀਟਿਵ ਚਿਹਰਾ ਵੀ ਲੋਕਾਂ ਸਾਹਮਣੇ ਲਿਆਉਣਾ ਚਾਹੀਦਾ ਹੈ। ਵੇਖਦੇ ਰਹੋ ਚੈਨਲ The R N News.